ਮੈਂ ਇਹਦੇ ਲਈ ਘੋੜਾ ਲੈ ਕੇ ਆਇਆ। ਅੱਜ ਮੈਨੂੰ ਨਾਭੇ ਰਾਜਾ ਸਾਹਿਬ ਗੱਡੀ ਤੇ ਬੈਠੇ ਸੀ, ਆਪ ਆਏ ਸੀ, ਉੱਥੇ ਵੀ ਜਾਣਾ ਸੀ, ਉੱਥੇ ਮਿਸ ਕਰਨਾ ਪਿਆ। ਧਰੂ ਡੋਗਰ ਵਾਲਾ ਵੀਰ, ਉਹਦੀਆਂ ਬਲਦਾਂ ਦੀਆਂ ਦੌੜਾਂ ਸੀ, ਉਹ ਮਿਸ ਕਰਨੀਆਂ ਪਈਆਂ। ਤਿੰਨ ਵਿਆਹ ਸੀ, ਤਿੰਨ ਭੋਗ ਸੀ, ਸਾਰੇ ਮਿਸ ਕਰਤੇ। ਮੈਂ ਕਿਹਾ ਜਾਣਾ ਤਾਂ ਸਾਬੋ ਕੀ ਤਲਵੰਡੀ ਜਾਣਾ। ਆ ਖੜਾ ਪੰਜਾਬ ਸ਼ਿੰਗਾਰ, ChatGPT ਨੇ 25 ਕਰੋੜ ਕੀਮਤ ਕੱਢੀ ਆ, ਚਾਹੇ ਸਾਲਾ ਅੱਜ ਕੋਈ 100 ਕਰੋੜ ਦੇ ਦੇ, ਪਾੜ ਕੇ ਸੁੱਟ ਦਾਂਗੇ ਇਹਦੇ ਪੈਰਾਂ 'ਚ। ਆ ਖੜਾ। ਜਿਹੜੇ ਕਹਿੰਦੇ ਨੇ ਗੱਲਾਂ ਨੇ, ਆ ਪਿੱਛੇ ਇਹਦੇ ਦੋ ਬੱਚੇ ਆਏ ਆ, ਠੀਕ ਹੈ, ਕਿਸਾਨਾਂ ਦੇ ਬੱਚੇ ਨੇ। ਇੱਕ ਦੀ ਅਸੀਂ 1.5 ਕਰੋੜ ਕੀਮਤ ਮੰਗੀ ਆ, ਇੱਕ ਦੀ ਕਰੋੜ ਮੰਗੀ ਆ, ਤਾੜੀ ਲਾਓ। ਇਹਦੇ ਮੈਂ 10 ਬੱਚੇ ਗਿਣਾ ਸਕਦਾ ਜਿਹੜੇ 50 ਲੱਖ ਤੋਂ ਉੱਪਰ ਵਿਕ ਰਹੇ ਨੇ, ਜਿਨ੍ਹਾਂ ਦੀਆਂ ਮਾਵਾਂ 5 ਲੱਖ ਤੋਂ ਘੱਟ ਸੀਗੀਆਂ। ਇਹ ਪਤਾ ਕੀ ਗੱਲ ਆ, ਇਹਦਾ ਭਾਈ ਸੁਰਖਾਬ ਵੀ ਵਿਕ ਗਿਆ, ਅੰਬਾਨੀ ਕੇ ਲੈ ਗਏ। ਅੱਜ ਤਾਂ ਘੋੜੀ ਵਾਲੇ ਇੱਕ ਟ੍ਰੈਂਡ ਚੱਲਿਆ, ਇੱਕ ਮਿੰਟ ਰਾਜੂ, ਧੱਕੇ ਨਾ ਮਾਰੋ। ਮੈਂ ਤੁਹਾਨੂੰ ਅੱਜ ਇੱਕ ਪਤੇ ਦੀ ਗੱਲ ਦੱਸਦਾ। ਇੱਕ ਤਾਂ ਘੋੜੀ ਵਾਲਿਆਂ ਦੇ ਵਿੱਚ ਇਹ ਟ੍ਰੈਂਡ ਚੱਲ ਪਿਆ ਵੀ ਜਿਹੜਾ ਜਿੰਨਾ ਘੋੜਾ ਮਹਿੰਗਾ ਵੇਚੂਗਾ, ਉਹਦੀ ਉਨੀ ਵੱਡੀ ਟੌਰ। ਪਰ ਅੱਜ ਤੋਂ 10 ਸਾਲਾਂ ਬਾਅਦ ਤੁਸੀਂ ਅਫਸੋਸ ਕਰੋਗੇ ਵੀ ਜਿਹਨੇ ਘੋੜੇ ਵੇਚੇ। ਜਿੰਨਾ ਚਿਰ ਪੰਜਾਬ ਕੋਲੇ ਟੌਪ ਦੇ ਘੋੜੇ, ਟੌਪ ਦੇ 25 ਤੋਂ 30 ਘੋੜੇ ਨਹੀਂ ਹੁੰਦੇ, ਉਸ ਤੋਂ ਵੱਧ ਪਹਿਲਾਂ ਵੇਚਣ ਦੀ ਕਾਹਲੀ ਨਾ ਕਰੋ। ਅੱਜ ਪੰਜਾਬ ਕੋਲੇ 10, 8 ਤੋਂ 7 ਤੋਂ 8 ਟੌਪ ਵਾਲੇ ਘੋੜੇ ਆ। ਸੋ ਜੇ ਆਪਾਂ ਇੱਦਾਂ ਹੀ ਵੇਚੀ ਗਏ ਤਾਂ ਜਿਹੜੇ ਆ ਕਿਸਾਨਾਂ ਦੇ ਘਰੇ 5-5 ਲੱਖ ਦੀਆਂ ਘੋੜੀਆਂ ਤੇ 50-50 ਲੱਖ ਦੇ ਬੱਚੇ ਆ ਰਹੇ ਆ, ਫੇਰ ਇਹ ਨਹੀਂ ਆਉਣੇ ਜੇ ਵੇਚੀ ਗਏ ਤਾਂ। ਨਹੀਂ ਵੇਚਦੇ।
ਬੋਲੇ ਸੋ ਨਿਹਾਲ।
ਵੇਚਣਗੇ, ਵੇਚਣ ਨੂੰ ਅੱਜ ਕਿਹੜਾ ਸਾਨੂੰ ਕਿਹੜਾ 15 ਕਰੋੜ, 10 ਕਰੋੜ ਬੁਰਾ ਲੱਗਦਾ ਹੈ। ਸਿਰਫ ਆ ਪਿਆਰ। ਇੱਕ ਬੰਦੇ ਕਹਿੰਦੇ ਵੀ ਬਾਬਾ ਜੀ ਝੂਠ ਨਹੀਂ ਬੋਲਦੇ। ਇੱਕ ਬੰਦੇ ਕਹਿੰਦੇ ਯਾਰ 35 ਕਿੱਲੇ ਕਿਹੜਾ ਪੈਲੀ ਛੱਡਦਾ। ਇੱਕ ਗੱਲ ਦੱਸੋ, 50-50 ਕਿੱਲੇ, 50-50 ਕਿੱਲੇ ਵਾਲਿਆਂ ਲਈ ਕਦੇ ਐਂ ਘੱਟ ਹੋਇਆ? ਦੱਸੋ। ਬਸ ਤਾਂ ਨਹੀਂ ਵੇਚਦੇ, ਆਹੀ ਕਾਰਨ ਹੈ। ਸੋ ਕਮੇਟੀ ਦਾ, ਸਾਬੋ ਕੀ ਤਲਵੰਡੀ ਵਾਲੇ ਵੀਰ, ਸਾਰੀ ਕਮੇਟੀ ਦਾ, ਖਾਸ ਕਰਕੇ ਸਾਡੇ ਬਾਬਾ ਜੀ, ਇੱਕ ਸਾਡੇ ਆਹ ਬਾਬਾ ਜੀ ਤਾੜੀ ਮਾਰਦੇ, ਰੀਅਲ ਹਾਰਸ ਲਵਰ ਨੇ ਸਾਡੇ ਮਹਾਂਪੁਰਸ਼। ਬਾਬਾ ਜੋਰਾ ਸਿੰਘ ਜੀ ਲਈ ਜ਼ੋਰਦਾਰ ਤਾੜੀ ਮਾਰ ਦਿਓ। ਸਤਿਕਾਰਯੋਗ ਪੂਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ, ਇਹਨਾਂ ਦੇ ਪਿਆਰ ਲਈ ਲੈ ਕੇ ਆਉਣੀ ਆ। ਲਓ ਜੀ, ਹੁਣ ਦੱਸਿਓ, ਕੋਈ ਨਹੀਂ ਜੀ, ਰਾਜੂ ਸਰਪੰਚ ਤੁਹਾਡੇ ਲਈ ਖੜਾ, ਚਾਹੇ MLA ਬਣਾਓ, ਚਾਹੇ ਮੁੱਖ ਮੰਤਰੀ ਬਣਾਓ, ਤੁਹਾਡੇ ਲਈ ਆ ਜੀ। ਆਪਾਂ ਅੱਜ ਕੰਟਰੋਵਰਸੀ ਵਾਲਾ ਬਿਆਨ ਨਹੀਂ ਦਿੰਦੇ। ਇੱਕ ਹੋਰ ਸੁਣ ਲਓ। ਹਾਂ, 6, 7, 8 ਤੇ 9 ਮਾਰਚ ਕਿੰਨਾ ਦਾ ਮੇਲਾ?
ਪੰਜਾਬ ਦਾ, ਪੰਜਾਬੀਆਂ ਦਾ, NRI ਵੀਰਾਂ ਦਾ ਆਪਣਾ ਮੇਲਾ, ਕਹਿੰਦੇ ਖੇੜੀ ਵਾਲੇ ਬਾਬੇ ਦਾ ਮੇਲਾ ਹੈ। ਤਾੜੀਆਂ ਲਾ ਦਿਓ। 6 ਤਰੀਕ ਨੂੰ ਦੁੱਧ ਦੰਦ ਮਾਰਵਾੜੀ ਰਿੰਗ, 7 ਤਰੀਕ ਨੂੰ ਦੋ ਦੰਦ ਮਾਰਵਾੜੀ ਰਿੰਗ, 8 ਤਰੀਕ ਨੂੰ ਬੜੇ ਘੋੜਾ ਘੋੜੀ, 9 ਨੂੰ ਚੈਂਪੀਅਨਸ਼ਿਪ ਤੇ 9 ਨੂੰ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਬਣਾ ਲਓ।
ਜਗ੍ਹਾ ਬਣਾ ਲਓ।
ਘੋੜੇ ਨੇ ਪੌੜ ਮਾਰਤਾ, ਨੁਕਸਾਨ ਹੋ ਜਾਂਦਾ, ਘੋੜਾ ਡਰ ਵੀ ਜਾਂਦਾ। ਮੈਨੂੰ ਇੱਥੇ ਖੜਨਾ ਪੈਣਾ, ਘੋੜੇ ਤੋਂ ਪਰਾਂ ਰਹੋ, ਰੱਬ ਦਾ ਵਾਸਤਾ। ਹਾਂਜੀ, ਬਾਪੂ ਜੋਰਾ ਸਿੰਘ ਜੀ ਬੋਲਣਗੇ ਜੀ।
ਇੱਕ ਤਾਂ ਭਾਈ ਸਤਿਕਾਰ ਹੁੰਦਾ ਬਾਬਾ ਜੀ ਆਏ ਤੇ ਆ ਟਰਾਲੀ 'ਚ ਧੱਕੇ ਨਾ ਮਾਰੋ, ਟਰਾਲੀ ਨਾ ਡਿੱਗ ਪਏ ਥੱਲੇ।
ਭਾਈ ਭਰਾ ਬਣ ਕੇ ਸਾਈਡ ਤੇ ਹੋ ਜਾਓ ਯਾਰ। ਭਾਈ ਧੱਕੇ ਨਾ ਮਾਰੋ ਸਾਰੇ ਵੀਰ, ਸਾਈਡ ਤੇ ਹੋ ਜਾਓ ਭਰਾ ਬਣ ਕੇ ਯਾਰ।
ਦੂਜੇ ਨੰਬਰ ਤੇ ਆ ਘੋੜੇ ਨੂੰ ਜਗ੍ਹਾ ਦੇ ਦਿਓ। ਤੇ ਬਹੁਤ ਧੰਨਵਾਦ ਹੈ ਜੀ ਪ੍ਰਸ਼ਾਸਨ ਦਾ ਤੇ ਬਹੁਤ ਧੰਨਵਾਦ ਹੈ ਸਾਰੀ ਦਮਦਮਾ ਸਾਹਿਬ ਹਾਰਸ ਕਮੇਟੀ ਦਾ, ਜਿਨ੍ਹਾਂ ਨੇ ਐਡੇ ਪ੍ਰਬੰਧ ਕਰੇ ਆ। ਤੇ ਸਾਰੇ ਜਾਣੇ ਲੜੋ ਨਾ ਬਾਈ, ਚੁੱਪ ਰਹੋ।
ਉਹ ਭਾਈ ਡਾਂਗ ਨਾ ਮਾਰ ਤੂੰ, ਪਿੱਛੇ ਹੋ ਜਾ ਭਰਾ ਬਣ ਕੇ, ਬੇਨਤੀ ਹੈ। ਲੜਾਈ ਨਹੀਂ ਚਾਹੀਦੀ ਸਾਨੂੰ।
ਬਾਈ ਘੋੜੇ ਨੂੰ ਲੁੱਟਣ ਨੂੰ ਥਾਂ ਦੇ ਦਿਓ, ਹੱਥ ਬੰਨ੍ਹ ਕੇ ਬੇਨਤੀ ਹੈ।
ਭਰਾ ਬਣ ਕੇ ਸ਼ਾਂਤੀ ਨਾਲ ਖੜ ਜਾਓ ਸਾਰੇ ਲੋਕ, ਸਾਈਡ ਤੇ ਹੋ ਜਾਓ ਵੀਰ ਬਣ ਕੇ।
ਟਰਾਲੀ 'ਚ ਧੱਕੇ ਨਾ ਮਾਰੋ, ਥੱਲੇ ਡਿੱਗ ਪਈ ਨੁਕਸਾਨ ਹੋ ਜੂ।
ਭਾਈ ਕੋਈ ਬੰਦਾ ਧੱਕਾ ਨਾ ਮਾਰੋ। ਵੀਰ ਬਣ ਕੇ ਸਾਰੇ ਪ੍ਰਬੰਧਕਾਂ ਨੂੰ ਬੇਨਤੀ ਕਰਦੇ ਆ, ਪਿਆਰ ਨਾਲ ਘੋੜਾ ਲਾਹੋ ਬਾਈ ਬਣ ਕੇ। ਸਾਈਡ ਤੇ ਹੋ ਜਾਓ ਭਰਾ ਬਣ ਕੇ ਸਾਰੇ, ਸਾਈਡ ਤੇ ਹੋ ਜਾਓ।
ਬਹੁਤ ਪਿਆਰ ਕਰਦੇ ਹੋ ਸਾਰੇ, ਬਹੁਤ ਧੰਨਵਾਦ ਬਾਬਾ ਜੀ ਨੂੰ।
ਬਾਈ ਜਿਹੜੇ ਜਿਹੜੇ ਦਰਸ਼ਕ ਪੰਜਾਬ ਸ਼ਿੰਗਾਰ ਨੂੰ ਪਿਆਰ ਕਰਦੇ ਆ, ਸਾਈਡ ਤੇ ਹੋ ਜਾਓ ਬਾਈ, ਖੁੱਲ੍ਹਾ ਬਾਈ ਧੱਕਾ ਨਾ ਮਾਰੋ।
ਸਾਰੇ ਜਾਣੇ ਬਾਈ ਮਾੜਾ ਜਿਹਾ ਜਾਓ।
ਘੋੜਾ ਡਰ ਜਾਣਾ ਮੇਰਾ ਵੀਰ, ਕੀਮਤ ਦੀ ਕੋਈ ਗੱਲ ਨਹੀਂ, ਪੈਸਿਆਂ ਦਾ ਕੋਈ ਡਰ ਨਹੀਂ, ਘੋੜੇ ਸੱਟ ਨਾ ਖਾ ਲੇ, ਮੇਰੀ ਨੀਂਦ ਉੱਡ ਜਾਣੀ।
ਬਾਈ ਕਰੋੜਾਂ ਦੇ ਜਾਨਵਰ ਆ ਯਾਰ, ਦੂਰ ਹੋ ਜਾਓ ਭਰਾ ਬਣ ਕੇ।
ਵਾਹਿਗੁਰੂ ਵਾਹਿਗੁਰੂ।
ਬਾਈ ਸਾਈਡ ਤੇ
ਘੋੜਾ ਡਰ ਗਿਆ ਯਾਰ, ਘੋੜਾ।
ਬਾਈ ਘੋੜਾ ਡਰ ਗਿਆ, ਇੱਥੇ ਉਤਰਨਾ ਨਹੀਂ ਵੀਰ ਬਣ ਕੇ।
ਆ ਮਾਈਕ ਬੰਦ ਕਰਿਓ, ਆ ਮਾਈਕ ਬੰਦ, ਇੱਕ ਮਿੰਟ ਮਾਈਕ ਬੰਦ ਕਰ। ਇਹ ਪੁੱਤ ਆ ਸਰਪੰਚ, ਹਾਂ ਹਾਂ ਹਾਂ, ਸਿੱਧਾ ਤਾੜ ਲਓ, ਤਾੜ ਲਓ।
ਬੰਦੇ ਦੇਖ ਲਿਓ ਕਿਤੇ ਕਾਰ ਜੀ ਤੋਰ ਲੈ।
ਜੇ ਤੁਸੀਂ ਪੰਜਾਬ ਸ਼ਿੰਗਾਰ ਨੂੰ ਪਿਆਰ ਕਰਦੇ ਹੋ, ਥੋੜਾ ਥੋੜਾ ਪਿੱਛੇ ਹੋ ਜਾਓ, ਥੋੜਾ ਥੋੜਾ ਪਿੱਛੇ। ਭਾਈ ਧੱਕਾ ਨਾ ਕਰੋ। ਬਾਈ ਤੁਹਾਡਾ ਬਹੁਤ ਪਿਆਰ ਆ, ਬਾਈ ਬਣ ਕੇ ਰੁਕ ਜਾਓ।
ਜੇ ਲੱਤ ਵੱਜਣਾ ਗਿਆ ਸੀ ਜ਼ਿੰਮੇਵਾਰ।
ਦੇਖ ਲੈ।
ਇੱਥੇ ਹੀ ਕਰਾ ਲਓ ਯਾਰ, ਇੱਥੇ ਹੀ ਕਰਾ ਲਓ। ਬਾਈ ਯਾਰ, ਇੱਥੇ ਹੀ ਕਰਾ ਲਓ ਯਾਰ, ਨਹੀਂ ਜਾਣ ਦਿੰਦੇ ਬਾਈ ਯਾਰ, ਇੱਥੇ ਹੀ ਕਰਾ ਲਓ। ਨਹੀਂ ਬਾਈ।